ਪੁਲਿਸ ਨਿਆਂ ਦੇ ਲਈ ਬਣਾਈ ਗਈ ਸੀ, ਪੁਲਿਸ ਇਨਸਾਫ ਦੇ ਲਈ ਬਣਾਈ ਗਈ ਸੀ, ਪਰ ਪੁਲਿਸ ਦੇ ਉੱਪਰ ਹੀ ਬੇਇਨਸਾਫੀਆਂ ਕਰਨ ਦੇ ਵੱਡੇ ਦੋਸ਼ ਲੱਗ ਰਹੇ ਨੇ। ਔਰ ਹੁਣ ਆ ਇੱਕ ਨਵੀਂ ਗੱਲ ਸਾਡੇ ਚੈਨਲ ਦੇ ਉੱਪਰ ਆਈ ਹੈ। ਇੱਕ ਸੱਜਣ ਇਹ ਕਹਿ ਰਿਹਾ ਬਈ ਪੁਲਿਸ ਨੇ ਮੈਨੂੰ ਰਾਜੀਨਾਮਾ ਕਰਾਉਣ ਦਾ ਕਹਿ ਕੇ ਥਾਣੇ ਸੱਦਿਆ ਤੇ ਦੂਜੀ ਧਿਰ ਤੋਂ ਪਤਾ ਨਹੀਂ ਕੀ ਕੁਝ ਲਿਆ ਤੇ ਥਾਣੇ ਦੇ ਵਿੱਚ ਮੈਨੂੰ ਤੇ ਮੇਰੇ ਦੋਸਤ ਨੂੰ ਢਾਹ ਕੇ ਦੂਜੀ ਧਿਰ ਦੇ ਸਾਹਮਣੇ ਕੁੱਟਿਆ ਗਿਆ, ਮਾਰਿਆ ਗਿਆ ਤੇ ਫਿਰ ਬਿਨਾਂ ਕੋਈ ਕੇਸ ਪਾਏ ਖੁਸ਼ ਕਰਕੇ ਦੂਜਿਆਂ ਨੂੰ ਤੇ ਸਾਨੂੰ ਛੱਡ ਦਿੱਤਾ ਗਿਆ। ਪੁਲਿਸ ਦੇ ਉੱਪਰ ਇਸ ਤਰ੍ਹਾਂ ਦੇ ਬਹੁਤ ਦੋਸ਼ ਲੱਗਦੇ ਨੇ। ਆ ਮੈਂ ਤੁਹਾਨੂੰ ਅੱਗੇ ਉਹ ਵਿਅਕਤੀ ਜਿਹੜਾ ਇੱਕ ਫੋਰਨਰ ਹੈ, ਵਿਦੇਸ਼ 'ਚ ਇਸ ਟਾਈਮ ਰਹਿੰਦਾ, ਉਹਨੇ ਸਾਡੇ ਚੈਨਲ ਤੇ ਸੰਪਰਕ ਕਰਕੇ ਜੋ ਆਪਣੀ ਵਿਥਿਆ ਸੁਣਾਈ ਹੈ ਉਹ ਤੁਹਾਡੇ ਨਾਲ ਆ ਸਾਂਝੀ ਕਰਦੇ ਹਾਂ। ਪਰ ਇੱਥੇ ਮੈਂ ਇੱਕ ਹੋਰ ਦੱਸ ਦਿਆਂ, ਪਿਛਲੇ ਦਿਨੀ ਫਿਲੌਰ ਥਾਣੇ ਦੇ ਵਿੱਚ ਇੱਕ ਮਾਂ ਤੇ ਇੱਕ ਧੀ ਆਪਣੀ ਫਰਿਆਦ ਲੈ ਕੇ ਗਈਆਂ ਸੀ। ਉਹਨਾਂ ਨੇ ਕਿਹਾ ਕਿ ਸਾਡੀ ਚੌਦਾਂ ਸਾਲਾਂ ਦੀ ਬੇਟੀ ਦੇ ਨਾਲ ਕੁਝ ਲੋਕਾਂ ਨੇ ਗਲਤ ਕਰਨ ਦੀ ਕੋਸ਼ਿਸ਼ ਕੀਤੀ, ਗਲਤ ਕੀਤਾ। ਤਾਂ ਫਿਰ ਉਸ ਤੋਂ ਬਾਅਦ ਉਹ ਜਿਹੜਾ ਐਸਐਚਓ ਥਾਣਾ ਮੁਖੀ ਸੀ, ਉਹਨੇ ਹੀ ਉਹ ਮਾਂ ਤੇ ਧੀ ਨਾਲ ਐਸੀਆਂ ਹਰਕਤਾਂ ਕੀਤੀਆਂ ਕਿ ਫਿਰ ਹੁਣ ਉਸ ਐਸਐਚਓ ਤੇ ਪਰਚਾ ਕਰਨਾ ਪਿਆ, ਉਸ ਐਸਐਚਓ ਦੇ ਉੱਪਰ ਕੇਸ ਦਰਜ ਹੋਇਆ ਜਿਨੇ ਇਨਸਾਫ ਦੇ ਲਈ ਆਈਆਂ ਮਾਵਾਂ ਤੇ ਧੀਆਂ ਨੂੰ ਬੜਾ ਹੀ ਜਿਸਮਾਨੀ ਤੌਰ ਤੇ ਗਲਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਤਾਂ ਜਿਹੜਾ ਮਾਮਲਾ ਸਾਡੇ ਕੋਲ ਆ ਵੱਖਰਾ ਪੁੱਜਿਆ, ਪਹਿਲਾਂ ਤੁਸੀਂ ਉਹ ਸੁਣੋ ਕਿ ਪੂਰਾ ਮਾਮਲਾ ਕੀ ਸੀ, ਆ ਸੁਣੋ।
ਹੈਲੋ, ਹਾਂਜੀ ਭਾਜੀ, ਕੌਣ ਬੋਲ ਰਹੇ ਹੋ ਜੀ?
ਅ ਭਾਜੀ ਮੈਂ ਗੁਰਵਿੰਦਰ ਬੋਲਦਾ, ਗੁਰਵਿੰਦਰ ਸਿੰਘ ਮੇਰਾ ਨਾਮ ਆ। ਮੇਰਾ ਪਿੰਡ ਜਿੱਦਾਂ ਲੁਧਿਆਣੇ ਦੇ ਵਿੱਚ ਲੁਧਿਆਣੇ ਦੇ ਵਿੱਚ ਆ, ਬੀਪੀਓ ਬੁੱਢੇਵਾਲ, ਡਿਸਟ੍ਰਿਕਟ ਲੁਧਿਆਣਾ।
ਹਾਂਜੀ,
ਇਸ ਟਾਈਮ ਮੈਂ ਭਾਜੀ ਰਹਿੰਦਾ ਵਾਂ ਕੈਨੇਡਾ ਸਰੀ ਚੋਂ।
ਠੀਕ ਹੈ ਜੀ। ਅ, ਗੁਰਵਿੰਦਰ ਜੀ, ਤੁਸੀਂ ਸਾਡੇ ਚੈਨਲ ਦੇ ਉੱਪਰ ਕਾਲ ਕੀਤੀ ਹੈ, ਅ, ਦੱਸੋ ਜੀ ਕੀ ਮਸਲਾ ਤੁਹਾਡਾ?
ਤੇ ਮਸਲਾ ਭਾਜੀ ਇਹ ਹੈਗਾ ਕਿ ਇਹ ਮਸਲਾ ਹੈਗਾ ਮਈ ਅਪ੍ਰੈਲ ਅਠਾਈ ਦਾ, ਦੋ ਹਜ਼ਾਰ ਪੱਚੀ ਦਾ।
ਅੱਛਾ, ਹਾਂਜੀ।
ਤੇ ਮੇਰਾ ਸਹੁਰਿਆਂ ਦੇ ਨਾਲ ਇੱਕ ਕੇਸ ਚੱਲਦਾ ਵਾ ਕਿ ਮਲੇਰਕੋਟਲੇ ਚੱਕਾਂ ਦਾ, ਰਾਈਟ?
ਚੈੱਕਾਂ ਦਾ ਮਤਲਬ ਅ, ਤੁ- ਉਹ- ਉਹ- ਉਹਨਾਂ ਉਹਨਾਂ ਨੇ ਤੁਹਾਡੇ ਤੇ ਚੈੱਕ ਲਾਏ ਆ ਕਿ ਤੁਸੀਂ ਉਹਨਾਂ ਦੇ?
ਤੇ ਮੇਰੇ ਸਹੁਰੇ ਅਸੀਂ ਮੈਂ ਲਾਏ ਹੋਏ ਆ ਭਾਜੀ।
ਕਾਹਦੇ ਚੈੱਕ ਆ? ਮਤਲਬ ਕੋਈ ਤੁਹਾਡਾ ਪੈਸਿਆਂ ਦਾ ਲੈਣ ਦੇਣ ਸੀਗਾ?
ਚੈੱਕ ਭਾਜੀ ਉਹਨਾਂ, ਹਾਂ, ਸਾਡਾ ਪੈਸਿਆਂ ਦਾ ਲੈਣ ਦੇਣ ਸੀਗਾ, ਉਹਦੇ ਉਹਨਾਂ ਨੇ ਮੈਨੂੰ ਚੈੱਕ ਦਿੱਤੇ ਹੋਏ ਸੀ, ਉਹਨਾਂ ਦਾ ਮੈਂ ਕੇਸ ਕੀਤਾ ਹੋਇਆ ਮਲੇਰਕੋਟਲੇ।
ਮਤਲਬ ਤੁਹਾਡੇ ਤੋਂ ਤੁਹਾਡੇ ਸਹੁਰਿਆਂ ਨੇ ਪੈਸੇ ਲਏ ਸੀ?
ਹਾਂਜੀ ਭਾਜੀ।
ਅੱਛਾ ਜੀ, ਹਾਂਜੀ।
ਤੇ ਉਹ ਜਿੱਦਾਂ ਮੇਰੇ ਸਹੁਰੇ ਹੈਗੇ ਭਾਜੀ ਸਰੀ ਸ਼ੰਕਰ, ਜਲੰਧਰ ਜ਼ਿਲ੍ਹੇ ਦੇ ਵਿੱਚ।
ਹਾਂਜੀ।
ਤੇ ਮੈਨੂੰ ਨਾ ਚੌਂਕੀ ਦੇ ਵਿੱਚ ਮੇਰੇ ਮਤਲਬ ਕਹਿ ਲਓ ਕਿ ਸਾਲੇ ਨੇ ਚੌਂਕੀ ਦੇ ਵਿੱਚ ਇੱਕ ਕੰਪਲੇਂਟ ਕੀਤੀ ਤੇ ਮੈਨੂੰ ਉਹਨਾਂ ਨੇ ਚੌਂਕੀ ਸੱਦ ਲਿਆ।
ਅੱਛਾ।
ਤੇ ਚੌਂਕੀ ਸੱਦ ਕੇ ਭਾਜੀ ਅਸੀਂ ਤਿੰਨ ਬੰਦੇ ਸੀ, ਮੇਰਾ ਡਰਾਈਵਰ ਸੀਗਾ ਨਾਲ ਤੇ ਮੇਰਾ ਇੱਕ ਉਹ ਪਿੰਡ ਦੇ ਸਰੀਂ ਦਾ ਹੀ ਮੁੰਡਾ ਸੀਗਾ, ਰਾਈਟ।
ਹੂੰ।
ਤੇ ਸਾਨੂੰ ਸਾਨੂੰ ਉਹਨਾਂ ਨੇ ਸੱਦ ਕੇ ਜਦੋਂ ਮੈਂ ਉੱਥੇ ਗਿਆ ਚੌਂਕੀ ਵਿੱਚ ਤਾਂ ਉਹਨਾਂ ਨੇ, ਮੈਂ ਉੱਥੇ ਬੰਦੇ ਨੂੰ ਮਿਲਿਆ ਪਹਿਲਾਂ ਜਾ ਕੇ ਤੇ ਵੀ ਮੇਰੇ ਤੇ ਇੱਦਾਂ ਇੱਦਾਂ ਕੰਪਲੇਂਟ ਆਈ ਆ। ਉਹ ਕਹਿੰਦਾ ਵੀ ਹਾਂ ਕੰਪਲੇਂਟ ਆਈ ਆ, ਤੇ ਮੈਨੂੰ ਕਹਿੰਦੇ ਵੀ ਤੂੰ ਇਕੱਲਾ ਹੀ ਆਇਆ?
ਹਾਂਜੀ। ਹੂੰ।
ਮੈਂ ਕਿਹਾ ਹਾਂ ਮੈਂ ਇਕੱਲਾ ਹੀ ਆਇਆ।
ਹੂੰ।
ਤੇ ਕਹਿੰਦੇ ਉਹ ਵੀ ਇਕੱਲਾ ਹੀ ਆ। ਤੇ ਜਦੋਂ ਹਜੇ ਮੈਂ ਭਾਜੀ ਉੱਥੇ ਥਾਂ ਮਤਲਬ ਬੈਠਾ ਹੀ ਸੀਗਾ, ਵੇਟ ਹੀ ਕਰਦਾ ਸੀ, ਤੇ ਜਾਨੂੰ ਭਾਜੀ ਉੱਥੇ ਦਾ ਜਿਹੜੇ ਚੌਂਕੀ ਇੰਚਾਰਜ ਸੀਗਾ ਪੁਲਿਸ ਵਾਲਾ ਤੇ ਨਾਲ ਪੂਰੀ ਪਿੰਡ ਦੀ ਪੰਚਾਇਤ, ਰਾਈਟ, ਜਿਨ੍ਹਾਂ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ ਸੀ, ਸਾਬਕਾ ਸਰਪੰਚ।
ਹੂੰ। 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 ਨਹੀਂ, ਪੰਚਾਇਤ ਪੰਚਾਇਤ ਕਿਹਨਾਂ ਦੇ ਪਿੰਡ ਦੀ?
ਤੇ ਇਨ ਮੁੜ ਕੇ ਭਾਜੀ ਉਹਨੇ
ਤੁਹਾਡੇ ਤੁਹਾਡੇ ਸਹੁਰਿਆਂ ਦੇ ਪਿੰਡ ਦੀ ਪੰਚਾਇਤ?
ਸਰੀਂ, ਹਾਂਜੀ ਸਹੁਰਿਆਂ ਦੀ, ਹਾਂਜੀ ਸਹੁਰਿਆਂ ਦੀ।
ਅੱਛਾ, ਤੁਹਾਡੇ ਸਹੁਰਿਆਂ ਦੇ ਪਿੰਡ ਦੀ ਪੰਚਾਇਤ ਆਈ ਹੋਈ ਸੀ ਤੇ ਤੁਹਾਨੂੰ ਇਕੱਲੇ ਨੂੰ ਬੁਲਾਇਆ ਥਾਣੇ, ਹੈਂ?
ਤੇ ਹਾਂਜੀ ਆਈ ਹੋਈ ਸੀ। ਹਾਂਜੀ ਮੈਨੂੰ ਇਕੱਲੇ ਨੂੰ ਬੁਲਾਇਆ, ਮੈਂ ਇਕੱਲਾ ਹੀ ਚਲ ਗਿਆ ਜਿੱਦਾਂ।
ਤੁਹਾਨੂੰ ਤੁਹਾਨੂੰ ਥਾਣੇ ਵਾਲਿਆਂ ਨੇ ਇਹ ਨਹੀਂ ਕਿਹਾ ਵੀ ਤੁਸੀਂ ਵੀ ਨਾਲ ਕੋਈ ਮੋਹਤਬਾਰ ਪੰਚਾਇਤ ਲੈ ਕੇ ਆਇਓ?
ਨਾ ਜੀ, ਉਹਨਾਂ ਨੇ ਮੈਨੂੰ ਕੁਛ ਨਹੀਂ ਕਿਹਾ ਇੱਦਾਂ ਦਾ।
ਅੱਛਾ, ਫੇਰ ਦੱਸੋ, ਫਿਰ ਉੱਥੇ ਕੀ ਥਾਣੇ ਕੀ ਗੱਲਬਾਤ ਹੋਈ?
ਤੇ ਜਦੋਂ ਮੈਂ ਥਾਣੇ ਬਸ ਇਹੀ ਹੋਈ ਤੇ ਉਹ ਬਸ ਮੈਨੂੰ ਲਵਲੀਨ ਕਹਿੰਦਾ ਕਿ ਤੂੰ ਕੇਸ ਤੇ ਕੇਸ ਠੋਕੀ ਤੁਰਿਆ ਜਾਂਦਾ, ਜੇ ਕਰਦਾ ਉਹ ਕਰਦਾ। ਮੈਂ ਕਿਹਾ ਵੀ ਉਹ ਮੇਰੇ ਕੋਰਟ ਕੇਸ ਚੱਲਦੇ ਆ ਕਿ ਵੀ ਮੇਰੇ ਨਾਲ ਉਹਨਾਂ ਦਾ ਕੋਈ ਲੈਣ ਦੇਣ ਨਹੀਂ ਹੈਗਾ।
ਹੂੰ। ਹੂੰ।
ਤੇ ਪਰ ਉਹਨੇ ਸਾਡੀ ਕੋਈ ਗੱਲ ਹੀ ਨਹੀਂ ਸੁਣੀ ਭਾਜੀ ਉੱਥੇ।
ਨਹੀਂ, ਕੌਣ ਕਹਿੰਦਾ ਕੌਣ ਕਹਿੰਦਾ ਉਹ- ਉਹਦਾ ਉਹਦਾ ਕੀ ਹੈ ਜਿਹਨੇ ਤੁਹਾਨੂੰ ਕਿਹਾ ਕੇਸ?
ਲਵਲੀਨ ਉਹ ਚੌਂਕੀ ਇੰਚਾਰਜ
ਅੱਛਾ, ਚੌਂਕੀ ਇੰਚਾਰਜ ਤੁਹਾਨੂੰ ਕੀ ਕਹਿੰਦਾ?
ਕਹਿੰਦਾ ਵੀ ਤੂੰ ਕੇਸ ਕਰੀ ਜਾਂਦਾ ਇਹਨਾਂ ਤੇ ਬਾਰ-ਬਾਰ।
ਹੂੰ।
ਤੇ ਮੈਂ ਕਿਹਾ ਭਾਈ ਵੀ ਉਹ ਤੁਸੀਂ ਮੇਰੇ ਵਕੀਲ ਨਾਲ ਗੱਲ ਕਰ ਲਓ, ਰਾਈਟ, ਵੀ ਉਹ ਕੇਸ ਕੀਤੇ ਨੂੰ ਇੰਨਾ ਚਿਰ ਹੋ ਗਿਆ।
ਹੂੰ। ਹੂੰ।
ਪਰ ਉਹਨੇ ਭਾਜੀ ਕੁਛ ਨਹੀਂ ਸੁਣਿਆ, ਕਹਿੰਦਾ ਤੂੰ ਇਕੱਲਾ ਹੀ ਆਇਆ?
ਹੂੰ।
ਮੈਂ ਕਿਹਾ ਨਹੀਂ ਜੀ, ਮੇਰੇ ਨਾਲ ਦੋ ਫਰੈਂਡ ਨੇ, ਰਾਈਟ, ਤੇ ਮੇਰਾ ਡਰਾਈਵਰ ਆ ਤੇ ਇੱਕ ਫਰੈਂਡ ਆ।
ਹੂੰ। ਹੂੰ।
ਉਹ ਕਹਿੰਦਾ ਉਹਨਾਂ ਨੂੰ ਵੀ ਉਤਾਰ ਲਿਆਓ।
ਅੱਛਾ।
ਤੇ ਫਿਰ ਉਹਨਾਂ ਨੇ ਭਾਜੀ ਸਾਨੂੰ, ਹਾਂ, ਤੇ ਫਿਰ ਮੈਨੂੰ ਉਹਨਾਂ ਨੇ ਮਤਲਬ ਹਵਾਲਾਤ 'ਚ ਬੰਦ ਕਰ ਲਿਆ।
ਅੱਛਾ।
ਤੇ ਫਿਰ ਦੂਜੇ ਮੁੰਡੇ ਨੂੰ ਦੋਨਾਂ ਨੂੰ ਉਹਨਾਂ ਨੂੰ ਵੀ ਹਵਾਲਾਤ 'ਚ ਬੰਦ ਕਰ ਲਿਆ।
ਹੂੰ।
ਤੇ ਫਿਰ ਉਹਨੇ ਤਿੰਨ ਫਿਰ ਉਹਨੇ ਪਹਿਲਾਂ ਪਹਿਲਾ ਮੁੰਡਾ ਜਿਹੜਾ ਸੀਗਾ ਪਿੰਡ ਵਾਲਾ, ਉਹਨੂੰ ਕੱਢ ਕੇ ਬਹੁਤ ਕੁੱਟਿਆ, ਰਾਈਟ।
ਅੱਛਾ।
ਤੇ ਫਿਰ ਡਰਾਈਵਰ ਨੂੰ ਬਹੁਤ ਕੁੱਟਿਆ, ਰਾਈਟ, ਚੌਂਕੀ ਚਾਰਜ ਨੇ, ਰਾਈਟ।
ਚੌਂਕੀ ਇੰਚਾਰਜ ਨੇ? ਨਹੀਂ, ਬਸ ਇਸੇ ਕਰਕੇ ਵੀ ਤੁਸੀਂ ਤੁਸੀਂ ਕੇ ਨਹੀਂ, ਤੁਹਾਨੂੰ ਇਸ ਕਰਕੇ ਕੁੱਟਿਆ ਵੀ ਤੁਸੀਂ ਕੇਸ ਕਿਉਂ ਕੀਤੇ ਇਹਨਾਂ ਤੇ?
ਤੇ ਫਿਰ ਮੇਰੇ ਬਹੁਤ ਥੱਪੜ, ਹਾਂ ਵੀ ਕੇਸ ਕਿਉਂ ਕਰਦਾ ਤੂੰ, ਵੀ ਤੂੰ ਕੇਸ ਵਾਪਸ ਲੈ, ਰਾਈਟ।
ਅੱਛਾ। ਅੱਛਾ। ਅੱਛਾ।
ਤੇ ਮੁੜ ਕੇ ਭਾਜੀ ਇਹ ਸਾਰਾ ਸਾਰਾ ਕੁਝ ਸਾਰਾ ਕੁਝ ਸੋਸ਼ਲ ਮੀਡੀਆ ਤੇ ਪਿਆ ਵਾ, ਰਾਈਟ।
ਹੂੰ।
ਮੈਂ ਉਦੋਂ ਵੀ ਇੰਟਰਵਿਊ ਦਿੱਤੀਆਂ ਸੀ, ਮੈਂ ਵਕੀਲ ਵੀ ਕੀਤੇ ਹੋਏ ਆ, ਜਿੱਦਾਂ ਉੱਥੇ ਮਤਲਬ ਕਹਿ ਲਓ ਕਿ ਨਕੋਦਰ, ਪਹਿਲਾਂ ਚੰਡੀਗੜ੍ਹ ਕੀਤੇ, ਹੁਣ ਨਕੋਦਰ ਆ ਗਿਆ, ਉਹ ਪੁਲਿਸ ਵਾਲੇ ਤੇ ਕੇਸ ਕੀਤਾ ਹੋਇਆ।
ਹੂੰ। ਹੂੰ।
ਤੇ ਫਿਰ ਉਦੋਂ ਬਾਅਦ ਭਾਜੀ ਦੇਖ ਲਓ ਤੁਸੀਂ, ਮੈਨੂੰ ਕੋਈ ਇਨਸਾਫ ਨਹੀਂ ਮਿਲਿਆ ਹਜੇ ਤੱਕ।
ਹੂੰ। ਨਹੀਂ, ਜਿਹੜੇ ਪੁਲਿਸ ਵਾਲੇ ਨੇ ਤੁਹਾਨੂੰ ਕੁੱਟਿਆ ਸੀ, ਉਹਦੇ ਤੇ ਤੁਸੀਂ ਕੇਸ ਕੀਤਾ ਹੋਇਆ?
ਹਾਂਜੀ ਹਾਂਜੀ ਭਾਜੀ, ਕੇਸ ਕੀਤਾ ਵਾ ਮੈਂ, ਕਿਉਂਕਿ ਮੈਨੂੰ ਭਾਜੀ ਆਮ ਪਾਰਟੀ ਤੋਂ ਆਮ ਪਾਰਟੀ ਤੋਂ ਕੋਈ ਹੁਣ ਹੁਣ ਪਤਾ ਨਹੀਂ ਭਾਜੀ ਕਿੱਥੇ ਲੱਗਾ।
ਅੱਛਾ, ਹੁਣ ਉਹ ਕਿਹੜੇ ਥਾਣੇ 'ਚ ਹੈ?
ਫਿਰ ਫਿਰ ਮਤਲਬ ਮੈਂ ਹਰ ਬੰਦੇ ਨੂੰ ਮਿਲਿਆ, ਪੁਲਿਸ ਵਾਲੇ ਨੂੰ, ਐਸ ਐਸ ਪੀ ਨੂੰ ਰਿਪੋਰਟਾਂ ਕੀਤੀਆਂ ਜਲੰਧਰ ਹਨਾ, ਐਨ ਆਰ I ਥਾਣੇ ਦੇ ਵਿੱਚ ਕੰਪਲੇਂਟ ਕੀਤੀ। ਫਿਰ ਮੈਂ ਮਤਲਬ ਕਿ ਕਹਿ ਲਓ ਕਿ ਉਦੋਂ ਕੁਲਦੀਪ ਧਾਰੀਵਾਲ ਸੀਗੇ, ਉਹਨਾਂ ਨੂੰ ਮਿਲਿਆ।
ਹੂੰ
ਫਿਰ ਬਾਅਦ ਚ ਰਣਵੀਰ ਅਰੋੜਾ ਆ ਗਏ, ਉਹਨਾਂ ਨੂੰ ਮਿਲਿਆ।
ਹੂੰ ਹੂੰ
ਹਜੇ ਤੱਕ ਭਾਜੀ ਕੋਈ ਵੀ ਕੋਈ ਵੀ ਉਸ ਬੰਦੇ ਦੇ ਉੱਤੇ ਕਾਰਵਾਈ ਨਹੀਂ ਹੋਈ। ਫਿਰ ਕੁਲਦੀਪ ਧਾਰੀਵਾਲ ਨੇ ਇੱਕ
ਅੱਛਾ, ਕਿਹਦੇ ਤੇ ਕਿਹਦੇ ਤੇ ਜਿਹੜਾ ਜਿਹੜਾ ਚੌਂਕੀ ਇੰਚਾਰਜ ਨੇ ਤੁਹਾਨੂੰ ਕੁੱਟਿਆ, ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ?
ਕੋਈ ਨਹੀਂ ਭਾਜੀ, ਕੁਛ ਨਹੀਂ।
ਹੂੰ
ਉਲਟਾ ਹੁਣ ਮੇਰੇ ਤੇ ਪਰਚਾ ਕਰਨ ਨੂੰ ਫਿਰਦੇ ਭਾਜੀ
ਕਾਹਦਾ ਤੁਹਾਡੇ ਤੇ ਕਾਹਦਾ ਪਰਚਾ ਕਰਨ ਨੂੰ ਫਿਰਦੇ ਜੀ?
ਵੀ ਤੂੰ ਉਹਨਾਂ ਤੇ ਝੂਠੇ ਕੇਸ ਕੀਤੇ ਆ। ਉਹਨਾਂ ਨੇ ਇੱਕ ਕੰਪਲੇਂਟ ਹੋਰ ਦੇਤੀ ਐਨ ਆਰ I ਥਾਣੇ ਦੇ ਵਿੱਚ,
ਇਹਦਾ ਕਾਹਦਾ ਪਰਚਾ ਹੋ ਸਕਦਾ ਜੀ? ਕੋਈ ਵੀ ਬੰਦਾ ਉਹਨੂੰ ਰਾਈਟ ਆ, ਅਦਾਲਤ ਜਾ ਸਕਦਾ, ਕੋਰਟ ਜਾ ਸਕਦਾ ਇਨਸਾਫ ਦੇ ਲਈ।
ਪਤਾ ਨਹੀਂ
ਇਹ ਤਾਂ ਕੋਰਟ ਨੇ, ਅਦਾਲਤ ਨੇ ਦੇਖਣਾ ਬਈ ਉਹ ਕੇਸ ਸਹੀ ਆ ਕਿ ਗਲਤ ਆ।
ਅਦਾਲਤ ਨੇ ਦੇਖਣਾ। ਹਾਂਜੀ
ਇਹ ਪੁਲਿਸ ਕੌਣ ਹੁੰਦੀ ਹੈ ਕਹਿਣ ਵਾਲੀ ਵੀ ਤੂੰ ਕੋਰਟ ਕਿਉਂ ਜਾਂਦਾ?
ਹਾਂ,
ਕੋਰਟ ਜਾਣਾ ਬੰਦੇ ਦਾ ਸੰਵਿਧਾਨਕ ਕਾਨੂੰਨੀ ਹੱਕ ਆ।
ਕਾਨੂੰਨੀ ਹੱਕ ਆ ਭਾਜੀ ਮੇਰਾ, ਸਾਰਾ ਕੁਝ ਕਾਨੂੰਨੀ ਆ। ਹੁਣ ਮੈਂ ਜਦੋਂ ਇੱਥੇ ਸੀਗਾ ਤੇ ਮੈਨੂੰ ਉਹਨਾਂ ਨੇ ਐਨ ਆਰ I ਥਾਣੇ ਦੇ ਵਿੱਚ ਪੁਲਿਸ ਦਾ ਰਿਪੋਰਟ ਆਈ ਕਿ ਵੀ ਇੱਦਾਂ ਇੱਦਾਂ ਤੇਰੇ ਤੇ ਉਹਨਾਂ ਨੇ ਦਿੱਤਾ ਕਿ ਵੀ ਤੂੰ ਇਹਨਾਂ ਤੇ ਝੂਠਾ ਕੇਸ ਕੀਤਾ, ਰਾਈਟ।
ਹੂੰ ਹੂੰ ਹੂੰ
ਮੈਂ ਕਿਹਾ ਜੀ ਉਹ ਕੋਰਟ ਦੇ ਵਿੱਚ ਕੇਸ ਚੱਲਦਾ, ਰਾਈਟ, ਮੇਰਾ ਜੋ ਬਣਦਾ ਸੀ ਹੱਕ, ਮੈਂ ਕਿਹਾ ਵੀ ਉਹ ਕੋਰਟ ਦੇ ਵਿੱਚ ਕੇਸ ਚੱਲਦਾ ਵਾ, ਰਾਈਟ, ਠੀਕ ਆ।
ਹੂੰ
ਤੇ ਕਹਿੰਦੇ ਵੀ ਨਹੀਂ, ਤੂੰ ਸਾਨੂੰ ਆ ਕੇ ਐਨ ਆਰ I ਥਾਣੇ ਜਲੰਧਰ ਮਿਲ। ਮੈਂ ਵੀ ਮੈਂ ਨਹੀਂ ਮਿਲਣਾ, ਮੇਰੇ ਪਹਿਲਾਂ ਕੁੱਟ ਇੱਕ ਵਾਰੀ ਪੈ ਚੁੱਕੀ। ਮੈਂ ਸਾਫ਼ ਕਿਹਾ ਉਹਨੂੰ, ਮਤਲਬ ਬੰਦੇ ਨੂੰ, ਠੀਕ ਆ।
ਹੂੰ ਹੂੰ
ਤੇ ਫਿਰ ਮੈਨੂੰ ਉਹ ਕਹਿੰਦਾ ਵੀ ਤੂੰ ਮੈਨੂੰ ਬਿਆਨ ਲਿਖ ਕੇ ਭੇਜ ਦੇ ਆਪਣੇ, ਜਿਹੜੇ ਜਿਹੜੇ ਵੀ ਜੋ ਤੇਰੇ ਬਿਆਨ ਹੈਗੇ ਆ। ਮੈਂ ਆਪਣੇ ਵਕੀਲ ਤੋਂ ਬਿਆਨ ਲਿਖ ਕੇ ਭੇਜਤੇ ਕਿ ਵੀ ਇਹ ਕੇਸ ਨਾ ਇਹਨਾਂ ਦਾ ਹੁਣ ਕੋਈ ਲੈਣ ਦੇਣ ਨਹੀਂ, ਇਹ ਜਿਹੜੇ ਕੇਸ ਆ ਚੈੱਕਾਂ ਦੇ, ਇਹ ਕੋਰਟ ਦੇ ਵਿੱਚ ਚੱਲਦੇ ਆ, ਰਾਈਟ, ਠੀਕ ਆ, ਵੀ ਮੈਂ ਇੱਥੇ ਨਹੀਂ ਦੇਣਾ ਹੈਗਾ।
ਹੂੰ ਹੂੰ ਹੂੰ
ਤੇ ਹੁਣ ਉਹ ਬੰਦੇ ਮਤਲਬ ਕੋਰਟ 'ਚ ਚਲ ਗਈ ਦੇਖੋ ਪੁਲਿਸ ਮੇਰੇ ਤੇ ਪਰਚਾ ਕਰਨ ਲਈ, ਤੇ ਮੇਰੀਆਂ ਜਿਹੜੀਆਂ ਰਿਪੋਰਟਾਂ ਕੀਤੀਆਂ, ਮੇਰੇ ਨਾਲ ਜਿਹੜਾ ਕੁੱਟਮਾਰ ਕੀਤੀ ਆ, ਉਹ ਜਿਹੜੀ ਇਨਕੁਆਇਰੀ ਕੁਲਦੀਪ ਧਾਰੀਵਾਲ ਨੇ,
ਹੂੰ ਹੂੰ ਨਹੀਂ, ਪੁਲਿਸ, ਮੈਂ ਮੈਨੂੰ ਇਹ ਗੱਲ ਬੜੀ, ਦੇਖੋ ਦੇਖੋ ਜੀ, ਮੈਨੂੰ ਇਹ ਗੱਲ ਨਾ ਬੜੀ ਥੋੜੀ ਹੈਰਾਨੀਜਨਕ ਲੱਗੀ ਹੈ ਵੀ ਕੀ ਪੁਲਿਸ ਕੋਰਟ 'ਚ ਚਲੀ ਗਈ ਤੁਹਾਡੇ ਤੇ ਪਰਚਾ ਕਰਨ ਲਈ? ਕਿਹੜੇ ਕਿਹੜੇ ਕੇਸ ਦਾ, ਕਾਹਦਾ, ਕੀ ਦੋਸ਼ ਕੀ ਹੈ ਤੁਹਾਡੇ ਉੱਪਰ?
ਦੋਸ਼ ਦੋਸ਼ ਵੀ ਤੂੰ ਝੂਠਾ ਕੇਸ ਕੀਤਾ ਹੋਇਆ ਉਹਨਾਂ ਤੇ।
ਨਹੀਂ, ਝੂਠਾ ਕੇਸ ਕੀਤਾ ਕਿ ਸੱਚਾ ਕੇਸ ਕੀਤਾ? ਜੇ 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 ਮਾਮਲਾ ਅਦਾਲਤ 'ਚ ਹੈ, ਕੋਰਟ 'ਚ ਹੈ, ਤਾਂ ਪੁਲਿਸ ਉਹਦੇ 'ਚ ਕਿਵੇਂ ਇੰਟਰਫੇਅਰ ਕਰ ਸਕਦੀ ਹੈ?
ਇਹ ਤਾਂ ਭਾਜੀ ਕੋਰਟ ਦੇਖੂਗੀ ਨਾ, ਪਰ ਨਹੀਂ ਦੇਖ ਲਓ। ਤੇ ਮੈਂ ਜਿਹੜੀ ਗੱਲ ਕਰਦਾ, ਮੈਂ ਹੁਣ ਉਹ ਉਹ ਜਿਹੜੇ ਐਸ ਐਸ ਪੀ ਕੋਲੇ ਜਿਹਦੀ ਮੇਰੀ ਇਨਕੁਆਇਰੀ ਆਈ ਸੀ, ਉਹਨੂੰ ਵੀ ਮੈਂ ਫੋਨ ਕਰਦਾ ਕਿ ਕੀ ਬਣਿਆ, ਉਹ ਕੋਈ ਜਵਾਬ ਨਹੀਂ ਦਿੰਦਾ।
ਹੂੰ
ਤੇ ਜਿਹੜਾ ਜਿਹਦਾ ਫਿਰ ਮੈਂ ਕੁਲਦੀਪ ਧਾਰੀਵਾਲ ਕੋਲੇ ਗਿਆ ਸੀਗਾ, ਉਦੋਂ ਉਹ ਸੀ ਪਹਿਲਾਂ ਐਨ ਆਰ I, ਉਹਨਾਂ ਕੋਲੇ ਗਿਆ ਸੀ, ਉਹਨਾਂ ਨੇ ਮਾਰਕ ਕੀਤੀ ਐਸ ਐਸ ਪੀ ਜਲੰਧਰ ਨੂੰ, ਰਾਈਟ।
ਹੂੰ ਹੂੰ ਜੀ।
ਉਹਦੇ ਵੀ ਮੈਂ ਬਿਆਨ ਦੇ ਕੇ ਆਇਆ ਇੱਥੇ ਜਾ ਕੇ ਉੱਥੇ ਕਿ ਵੀ ਮੈਂ ਕੋਈ ਸਮਝੌਤਾ ਨਹੀਂ ਕਰਨਾ, ਮੈਨੂੰ ਇਹ ਦੱਸੋ ਕਿ ਉਸ ਬੰਦੇ ਨੇ ਮੇਰੇ ਨਾਲ ਕੁੱਟਮਾਰ ਕਿਹੜੀ ਗੱਲੋਂ ਕੀਤੀ ਸੀ, ਸੱਦ ਕੇ ਮੇਰੇ
ਹੂੰ
ਡਰਾਈਵਰ ਨੂੰ, ਮੇਰੇ ਫਰੈਂਡ ਨੂੰ ਕਿਉਂ ਕੁੱਟਿਆ ਪੱਚੀਆਂ ਬੰਦਿਆਂ ਦੇ ਵਿੱਚ, ਮੈਨੂੰ ਉਸ ਬੰਦੇ ਤੇ ਕਾਰਵਾਈ ਚਾਹੀਦੀ ਆ।
ਹੂੰ। ਹਾਂਜੀ, ਅੱਛਾ, ਮੈਂ ਪੁੱਛ ਰਿਹਾ ਸੀ ਕਿ ਅਹ, ਜਦੋਂ ਤੁਹਾਨੂੰ ਥਾਣੇ ਉਹਨਾਂ ਨੇ ਸੱਦ ਕੇ ਕੁੱਟਮਾਰ ਕੀਤੀ ਹੈ ਤਾਂ ਉਹਦਾ ਤੁਸੀਂ ਜਿਹੜਾ ਕੇਸ ਲਾਇਆ, ਫਿਰ ਉਹਦਾ ਕੀ ਬਣਿਆ?
ਉਹਦਾ ਭਾਜੀ ਕੋਰਟ ਚੱਲਦਾ ਆਪਣੇ ਨਕੋਦਰ, ਉਹਦੀ ਹੁਣ ਇੱਕ ਤਰੀਕ ਪੈ ਗਈ ਆ, ਉਹ ਚ ਗਈ ਨੀ ਪੁਲਿਸ, ਹੁਣ ਦੂਜੀ ਚ ਉਹਨਾਂ ਨੇ ਜੱਜ ਨੇ ਸੱਦਿਆ ਉਹਨਾਂ ਨੂੰ, ਦੇਖੋ ਕੀ ਬਣਦਾ।
ਅੱਛਾ ਅੱਛਾ ਇੱਕ ਨਾ ਬੇਨਤੀ ਹੈ, ਜਿਹੜੀ ਵੀ ਗੱਲ ਤੁਸੀਂ ਕਰਿਓ ਉਹ ਬਿਲਕੁਲ ਸਹੀ ਤੇ ਦਰੁਸਤ ਕਰਿਓ, ਮਤਲਬ ਕਿਸੇ ਤੇ ਕੋਈ ਝੂਠਾ ਜਾਂ ਗਲਤ ਐਲੀਗੇਸ਼ਨ ਨਾ ਲਾਇਓ। ਹੈਲੋ।
ਹਾਂਜੀ ਹਾਂਜੀ, ਬਿਲਕੁਲ ਸੱਚੀ ਹੈ ਜੀ, ਜੋ ਜੋ ਚੱਲਦਾ ਮੈਂ ਸਾਰਾ ਉਹੀ ਦੱਸ ਰਿਹਾ ਤੁਹਾਨੂੰ।
ਠੀਕ ਹੈ, ਔਰ ਤੁਸੀਂ ਇਸ ਟਾਈਮ ਮਤਲਬ ਫੋਰਨ ਹੋ, ਬਾਹਰ ਹੋ?
ਹਾਂਜੀ, ਇਸ ਟਾਈਮ ਮੈਂ ਭਾਜੀ ਆਇਆ ਹੋਇਆ ਇੱਥੇ, ਮਤਲਬ ਚਲੋ ਕਿ ਆਪਣੇ ਕੈਨੇਡਾ ਰਹਿਣਾ ਸਰੀ ਚ।
ਠੀਕ ਹੈ, ਤੇ ਤੁਹਾਡੇ ਉੱਪਰ ਵੀ ਕੋਈ ਪਰਚਾ ਹੋ ਚੁੱਕਾ ਹੈ? ਇੱਧਰ ਕੋਈ ਕੇਸ ਦਰਜ ਹੋ ਚੁੱਕਾ ਹੈ ਤੁਹਾਡੇ ਤੇ?
ਨਹੀਂ ਨਹੀਂ ਭਾਜੀ, ਹੋਇਆ ਨੀ ਗਾ, ਨਹੀਂ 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 ਹਜੇ ਕੋਈ ਨੀ ਗਾ, ਪਰ ਕਰਾਉਣ ਨੂੰ ਫਿਰਦੇ ਆ ਭਾਜੀ, ਕਰਨ ਨੂੰ ਫਿਰਦੀ ਪੁਲਿਸ ਵੀ ਤਾਂ।
ਜੇ ਜਿਹੜਾ ਕੇਸ ਤੁਹਾਡਾ ਅਦਾਲਤ 'ਚ ਚੱਲ ਰਿਹਾ ਹੈ, ਜਿਹੜਾ ਤੁਸੀਂ ਪੈਸੇ ਦੇ ਲੈਣ ਪੈਸੇ ਲੈਣ ਬਾਰੇ ਲਾਇਆ ਹੋਇਆ ਚੈੱਕ ਜਿਹੜੇ ਉਹਨਾਂ ਤੁਹਾਨੂੰ ਦਿੱਤੇ ਸੀ, ਤੇ ਉਹ ਉਹ ਜਿਹੜਾ ਕੇਸ ਆ ਉਹ ਕਿੱਥੇ ਕੁ ਜਾ ਪਹੁੰਚਿਆ?
ਉਹ ਭਾਜੀ ਉਹਦੀਆਂ ਤਰੀਕਾਂ ਚੱਲਦੀਆਂ ਨੇ, ਰਾਈਟ।
ਹੂੰ ਹੁਣ ਤੁਸੀਂ ਸਾਡੇ ਚੈਨਲ ਨਾਲ ਸੰਪਰਕ ਕੀਤਾ ਹੈ, ਕੀ ਚਾਹੁੰਦੇ ਹੋ?
ਹਾਂ, ਉਹ
ਮਤਲਬ ਤੁਸੀਂ ਉਹ ਅ, ਜਿਹੜਾ ਥਾਣਾ ਇੰਚਾਰਜ ਹੈ, ਚੌਂਕੀ ਇੰਚਾਰਜ ਹੈ, ਉਹਦੇ ਤੇ ਕਾਰਵਾਈ ਚਾਹੁੰਦੇ ਹੋ ਕਿ ਹੋਰ ਕੁਝ ਚਾਹੁੰਦੇ ਹੋ?
ਮੈਂ ਭਾਜੀ ਚੌਂਕੀ ਚਾਰਜ ਤੇ ਕਾਰਵਾਈ ਚਾਹੁੰਦਾ ਕਿ ਉਸ ਬੰਦੇ ਨੂੰ ਤੁਸੀਂ ਇਹ ਲਾ ਲਓ ਕਿ ਵੀ ਮੈਂ ਹਰ ਮੰਤਰੀ ਨੂੰ ਮਿਲ ਚੁੱਕਾ, ਮੈਂ ਹੁਣ ਵੀ ਭਗਵੰਤ ਮਾਨ ਨੂੰ ਉਦੋਂ ਵੀ ਬਹੁਤ ਮਤਲਬ ਟਰਾਈ ਕੀਤੀ ਮਿਲਣ ਦੀ, ਤੇ ਮੈਂ ਹੁਣ ਵੀ ਮਤਲਬ ਕਹਿ ਲਓ ਕਿ ਬਹੁਤ ਟਰਾਈ ਕਰ ਰਿਹਾ ਉਹਨੂੰ ਮਿਲਣ ਨੂੰ, ਕਿ ਵੀ ਇੱਕ ਏਐਸਆਈ ਬੰਦੇ ਦੇ ਉੱਤੇ ਜਿਹਨੇ ਇੱਕ ਐਨ ਆਰ I ਨੂੰ ਤੁਸੀਂ ਕਹਿੰਦੇ ਇੱਥੇ ਆ ਕੇ ਬਿਜ਼ਨਸ ਕਰੋ, ਆਹ ਕਰੋ, ਉਹਦੀ ਕੁੱਟਮਾਰ ਕੀਤੀ ਬਿਨਾਂ ਮਤਲਬ ਤੋਂ, ਰਾਈਟ।
ਹੂੰ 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 ਹੂੰ
ਤੇ ਉਹਦੀ ਕੰਪਲੇਂਟ ਦੇ ਉੱਤੇ ਉਹਦੀ ਮਤਲਬ ਕਹਿ ਲਓ ਕਿ ਕੀਤੀਆਂ ਹੋਈਆਂ ਰਿਪੋਰਟਾਂ ਤੇ ਇੱਕ ਵੀ ਹਰ ਜਗ੍ਹਾ ਮੈਂ ਕੀਤਾ ਹੋਇਆ, ਹਿਊਮਨ ਰਾਈਟ 'ਚ ਵੀ ਮੈਂ ਕੇਸ ਕੀਤਾ, ਉਹ ਵੀ ਚੱਲਦਾ ਵਾ, ਕਿ ਵੀ ਮੈਨੂੰ ਇੰਨਾ ਕੁਛ ਕਰਨ ਦੇ ਬਾਵਜੂਦ ਵੀ ਭਾਜੀ ਪੁਲਿਸ ਤੋਂ ਕੋਈ ਵੀ ਮਤਲਬ ਮਾਨ ਸਰਕਾਰ ਕੋਲੇ ਮੈਂ ਬੇਨਤੀਆਂ ਕਰਦਾ ਕਿ ਮੇਰੇ ਨਾਲ ਇਨਸਾਫ ਹੋਵੇ, ਕੋਈ ਨਹੀਂ ਗਾ ਸੁਣ ਰਿਹਾ ਦੇਖ ਲਓ।
ਹੂੰ ਅੱਛਾ, ਤੁਸੀਂ ਇਹ ਚਾਹੁੰਦੇ ਹੋ ਕਿ ਅ, ਜਿਹੜੇ ਅ, ਜਿਹੜਾ ਤੁਸੀਂ ਦੱਸ ਰਹੇ ਹੋ ਕਿ ਤੁਹਾਡੇ ਨਾਲ ਜਿਹੜੇ ਪੁਲਿਸ ਵਾਲੇ ਨੇ, ਜਿਹੜੇ ਚੌਂਕੀ ਇੰਚਾਰਜ ਨੇ ਕੁੱਟਮਾਰ ਕੀਤੀ ਹੈ, ਬਈ ਉਹਦੇ ਤੇ ਕਾਰਵਾਈ ਕਰੇ ਸਰਕਾਰ, ਇਹੀ ਚਾਹੁੰਦੇ ਹੋ?
ਹਾਂਜੀ ਕਰੇ, ਹਾਂਜੀ ਭਾਜੀ ਇਹੀ ਚਾਹੁੰਦਾ ਮੈਂ ਕਿ
ਠੀਕ ਹੈ।
ਮੈਂ ਆਪਣੇ ਬੰਨਿਓ ਵੀ ਟਰਾਈ ਕਰਦਾ ਕਿ ਪਰ ਮਾਨ ਸਰਕਾਰ ਦੇ ਅਸੀਂ ਭਾਜੀ ਫੈਨ ਆ, ਮਤਲਬ ਇੱਥੋਂ ਇੰਨੇ ਐਨ ਆਰ ਆਈਆਂ ਨੇ ਮਤਲਬ ਕਹਿ ਲਓ ਕਿ ਸਪੋਰਟ ਕੀਤੀ ਹੋਈ ਆ, ਅਸੀਂ ਅਸੀਂ ਉਹਦੇ ਆ, ਪਰ ਮੈਂ ਹਜੇ ਵੀ ਇਹ ਸੋਚਦਾ ਕਿ ਵੀ ਮੈਨੂੰ ਮਾਨ ਤੇ ਹੈਗਾ ਯਕੀਨ ਕਿ ਵੀ ਉਹ ਕੁਛ ਨਾ ਕੁਛ ਕਰੂਗਾ, ਪਰ ਉਹਦੇ ਤੱਕ ਕੋਈ ਗੱਲ ਹੀ ਨਹੀਂ ਪਹੁੰਚਾ ਰਿਹਾ, ਰਾਈਟ।
ਹੂੰ
ਨਾ ਉਹਦੇ ਕੋਲੇ ਮਿਲਣ ਦਾ ਟਾਈਮ ਹੈਗਾ ਕਿ ਉਹਦੇ ਦਫ਼ਤਰ ਦੇ ਵਿੱਚ ਮੈਂ ਦਸ ਵਾਰੀ ਇੱਥੇ, ਮੈਂ ਘੱਟੋ ਘੱਟ ਭਾਜੀ ਇੱਥੇ ਰਿਹਾ ਪੰਜ ਮਹੀਨੇ ਲਗਾਤਾਰ
ਹੂੰ ਜੀ।
ਇਸੇ ਚੀਜ਼ ਦੇ ਪਿੱਛੇ, ਰਾਈਟ? ਮਤਲਬ ਹਰ ਮੰਤਰੀ ਨੂੰ ਮਿਲਿਆ ਪਹਿਲਾਂ ਕੁਲਦੀਪ।
ਦੇਖੋ ਬ੍ਰਦਰ, ਜੇ ਜੋ ਤੁਸੀਂ ਦੱਸਿਆ, ਜੇ ਉਹ ਸੱਚ ਹੈ, ਜੇ ਉਹ ਸੱਚ ਹੈ ਤਾਂ ਫਿਰ ਇਹ ਅਸੀਂ ਕਹਿੰਦੇ ਹਾਂ ਕਿ ਇਹ ਬਹੁਤ ਗਲਤ ਹੋਇਆ ਤੁਹਾਡੇ ਨਾਲ।
ਹਾਂ
ਦੇਖੋ, ਤੁਹਾਡਾ ਪੈਸੇ ਦਾ ਜੋ ਵੀ ਲੈਣ ਦੇਣ ਹੈ, ਉਹ ਤੁਸੀਂ ਸੱਚੇ ਹੋ ਕਿ ਦੂਜੀ ਧਿਰ ਸੱਚੀ ਆ, ਇਹ ਤਾਂ ਅਦਾਲਤ ਨੇ ਦੇਖਣਾ, ਠੀਕ ਹੈ। ਪਰ ਜਿਹੜਾ ਤੁਸੀਂ ਦੱਸਿਆ ਵੀ ਤੁਹਾਨੂੰ ਥਾਣੇ ਸੱਦਿਆ ਗਿਆ ਔਰ ਉੱਥੇ ਫਿਰ ਬਿਨਾਂ ਕੋਈ ਪਰਚਾ ਕੱਟੇ ਤੁਹਾਨੂੰ ਤੇ ਤੁਹਾਡੇ ਦੋਸਤਾਂ ਨੂੰ ਕੁਟਵਾਇਆ ਗਿਆ, ਕੁੱਟਿਆ ਗਿਆ, ਤਾਂ ਜੇ ਇੰਜ ਤੁਹਾਡੇ ਨਾਲ ਕੀਤਾ ਗਿਆ ਜਾਂ ਕਿਸੇ ਵੀ ਨਾਲ ਕਿਸੇ ਥਾਣੇ ਦੇ ਵਿੱਚ ਇੰਜ ਹੋਵੇ ਤੇ ਸਰਾਸਰ ਪੁਲਿਸ ਦੀ ਗੁੰਡਾਗਰਦੀ ਹੁੰਦੀ ਆ, ਇਹ ਪੁਲਿਸ ਦੀ ਬਦਮਾਸ਼ੀ ਕਹੀ ਜਾ ਸਕਦੀ ਆ।
ਹਾਂਜੀ ਭਾਜੀ।
ਬਹੁਤ ਸਾਰੇ ਲੋਕਾਂ ਦੇ ਨਾਲ ਪੁਲਿਸ ਵਾਲੇ ਕਈ ਜਿਹੜੇ ਆ ਉਹ ਇਦਾਂ ਕਰਦੇ ਆ। ਅਸਲ 'ਚ ਇਹ ਇਨਸਾਨੀਅਤ ਦੀ ਬਜਾਏ ਇਹ ਹਵਾਨੀਅਤ ਹੁੰਦੀ ਆ। ਤੇ ਪੈਸੇ ਲੈ ਕੇ ਬਹੁਤ ਸਾਰੀਆਂ ਥਾਵਾਂ ਤੇ ਦੋਸ਼ ਲੱਗਦੇ ਆ ਵੀ ਹਰਾਮ ਦੇ ਪੈਸੇ ਖਾਣ ਦੇ ਲਈ ਕਈ ਵਾਰੀ ਕਈ ਜਿਹੜੇ ਅਫਸਰ ਨੇ ਉਹ ਇਦਾਂ ਕਰ ਦਿੰਦੇ ਆ। ਪਰ ਜਿਹੜਾ ਤੁਸੀਂ ਸਾਡੇ ਚੈਨਲ ਤੇ ਤੁਹਾਡਾ ਪੱਖ ਰੱਖਿਆ, ਇਹਨੂੰ ਅਸੀਂ ਅੱਗੇ ਪੇਸ਼ ਕਰਾਂਗੇ। ਜੇਕਰ ਸਰਕਾਰ ਤੁਹਾਡੀ ਕਿਤੇ ਆਵਾਜ਼ ਸੁਣੇਗੀ ਤਾਂ ਤੁਹਾਨੂੰ ਇਨਸਾਫ ਮਿਲ ਜਾਏਗਾ। ਹੈਲੋ।
ਹਾਂਜੀ ਭਾਜੀ, ਬਸ ਇਹੀ ਬੇਨਤੀ ਕਰਦਾ ਕਿ ਹਾਂਜੀ ਭਾਜੀ ਇਹੀ ਆ ਕਿ ਤੁਸੀਂ ਆਪ ਦੇਖ ਲਓ ਕਿ ਉਦੋਂ ਵੀ ਬਹੁਤ ਸੋਸ਼ਲ ਮੀਡੀਆ ਤੇ ਇਹ ਚੀਜ਼ ਚੱਲੀ ਆ।
ਹੂੰ
ਇੱਦਾਂ ਕੁਲਦੀਪ ਧਾਲੀਵਾਲ ਮੰਤਰੀ ਨੂੰ ਵੀ ਪਤਾ ਵਾ, ਰਾਈਟ? ਰਾਜੀਵ ਅਰੋੜਾ ਜਿਹੜਾ ਉਹਨਾਂ ਨੂੰ ਵੀ ਪਤਾ, ਮਤਲਬ ਹਰ ਬੰਦੇ ਨੂੰ ਪਤਾ। ਇੱਕ ਪਤਾ ਨਹੀਂ ਭਗਵੰਤ ਮਾਨ ਨੂੰ ਇਹ ਚੀਜ਼ ਦਾ ਪਤਾ ਜਾਂ ਨਹੀਂ ਪਤਾ। ਤੇ ਮੇਰੇ ਕਹਿਣ ਤੇ ਇੱਕ ਏਐਸਆਈ ਤਾਂ ਮੈਂ ਉਹ ਤੋਂ ਵਾਰ-ਵਾਰ ਇਹੀ ਕਹਿਣਾ ਕਿ ਮੈਨੂੰ ਉਹ ਪੁਲਿਸ ਵਾਲੇ ਤੋਂ ਇਨਸਾਫ ਚਾਹੀਦਾ ਵੀ ਮੇਰੀ ਉਹਨੇ ਕੁੱਟਮਾਰ ਕਾਹਤੇ ਕੀਤੀ, ਮੈਨੂੰ ਉਹਦਾ ਜਵਾਬ ਦਿਓ, ਮੇਰੇ ਬੰਦਿਆਂ ਦੀ ਕੁੱਟਮਾਰ, ਮੇਰੇ ਫਰੈਂਡ ਦੀ ਕੁੱਟਮਾਰ ਕਾਹਤੇ ਕੀਤੀ।
ਹੂੰ ਹੂੰ ਠੀਕ ਹੈ। ਕਿ ਕਿਹੜੇ ਥਾਣੇ 'ਚ ਕੀਤੀ ਸੀ ਕੁੱਟਮਾਰ?
ਭਾਜੀ ਇਹ ਹੈਗਾ ਚੌ ਮਤਲਬ ਕਹਿ ਲਾ ਕਿ ਨਕੋਦਰ ਥਾਣਾ ਪੈਂਦਾ ਵਾ, ਚੌਂਕੀ ਹੈਗੀ ਆ ਸ਼ੰਕਰ ਭਾਈ,
ਅੱਛਾ,
ਜਲੰਧਰ ਜ਼ਿਲ੍ਹੇ 'ਚ।
ਠੀਕ ਹੈ ਜੀ, ਠੀਕ ਹੈ। ਚਲੋ ਠੀਕ ਹੈ ਭਾਈ ਸਾਹਿਬ, ਅਸੀਂ ਤੁਹਾਡਾ ਪੱਖ ਸਾਰਾ ਰਿਕਾਰਡ ਕਰ ਲਿਆ। ਇਸੇ ਤਰ੍ਹਾਂ ਅਸੀਂ ਤੁਹਾਡਾ ਪੱਖ ਜਿਹੜਾ ਇਹ ਚਲਾਵਾਂਗੇ ਜੀ।
ਠੀਕ ਆ, Thank you ਭਾਜੀ,
ਠੀਕ ਹੈ ਜੀ, ਬਹੁਤ ਮਿਹਰਬਾਨੀ ਜੀ।
ਓਕੇ thank you ਭਾਜੀ।
okay ਜੀ, ਓਕੇ ਜੀ।
ਹੈਲੋ।
ਹੈਲੋ।
ਹਾਂਜੀ।
ਹਾਂਜੀ sir, live Sach T V channel ਤੋਂ ਗੱਲ ਕਰ ਰਹੇ ਹਾਂ ਜੀ। ਡਾਕਟਰ ਬਖਸ਼ੀਸ਼ ਆਜ਼ਾਦ ਗੱਲ ਕਰ ਰਿਹਾ।
ਹਾਂਜੀ, ਦੱਸੋ ਜੀ।
ਲਵਲੀਨ ਸਿੰਘ ਜੀ ਗੱਲ ਕਰ ਰਹੇ ਹੋ?
ਹਾਂਜੀ ਹਾਂਜੀ।
ਸ਼੍ਰੀਮਾਨ ਜੀ, ਇਸ ਤਰ੍ਹਾਂ ਕਿ ਸਾਡੇ ਚੈਨਲ ਤੇ ਇੱਕ ਬੰਦੇ ਨੇ ਆਪਦੀ ਪੱਖ ਰੱਖਿਆ। ਉਹ ਬੰਦੇ ਦਾ ਨਾਂ ਗੁਰਵਿੰਦਰ ਸਿੰਘ ਹੈ ਔਰ ਉਹ ਬੁੱਢੇਵਾਲ ਪਿੰਡ ਦਾ ਰਹਿਣ ਵਾਲਾ ਸੀਗਾ ਲੁਧਿਆਣਾ ਤੋਂ, ਔਰ ਇਸ ਟਾਈਮ ਉਹ ਬਾਹਰ ਹੈ। ਔਰ ਉਹ ਇਹ ਦੋਸ਼ ਲਾ ਰਿਹਾ ਸੀਗਾ ਕਿ ਉਹ ਕਹਿੰਦਾ ਵੀ ਤੁਸੀਂ ਜਦੋਂ ਇੱਕ ਥਾਣੇ ਦੇ ਵਿੱਚ ਤਾਇਨਾਤ ਸੀਗੇ ਤਾਂ ਉਹ ਕਹਿੰਦਾ ਇਹਨਾਂ ਨੇ ਮੈਨੂੰ ਉੱਥੇ ਬੁਲਾਇਆ ਸੀ ਤੇ ਮੈਨੂੰ ਤੇ ਮੇਰੇ ਦੋਸਤ ਨੂੰ ਨਜਾਇਜ਼ ਕੁੱਟਮਾਰ ਕੀਤੀ ਸੀ ਇਹਨਾਂ ਨੇ। ਕੀ ਮਾਮਲਾ ਹੈ ਜੀ ਉਹ?
ਨਹੀਂ ਜੀ, ਕੋਈ ਕੁੱਟਮਾਰ ਨਹੀਂ ਕੀਤੀ ਜੀ, ਕੋਈ ਗੱਲਬਾਤ ਨਹੀਂ। ਦੋ ਝਗੜਾ ਸੀ ਦੋਨਾਂ ਪਾਰਟੀਆਂ, ਰਾਜੀਨਾਮਾ ਆ ਕੇ ਰਾਜੀਨਾਮਾ ਹੋ ਗਿਆ ਸੀ, ਕੋਈ ਕੁੱਟਮਾਰ ਨਹੀਂ ਕੀਤੀ ਗਈ ਜੀ।
ਉਹ ਤਾਂ ਕਹਿੰਦਾ ਜੀ ਬਹੁਤ ਬੁਰੀ ਤਰ੍ਹਾਂ ਕੁੱਟਿਆ, ਔਰ ਉਹ ਕਹਿੰਦਾ ਬਾਅਦ ਦੇ ਵਿੱਚ ਅਸੀਂ ਹੁਣ ਇਹਨਾਂ ਦੇ ਖਿਲਾਫ ਕੇਸ ਕੀਤਾ ਹੋਇਆ। ਤੁਹਾਡੇ ਉੱਪਰ ਉਹਨੇ ਕੋਈ ਇਸ ਤਰ੍ਹਾਂ ਦੀ ਕੰਪਲੇਂਟ ਕੇਸ ਕੀਤਾ ਹੋਇਆ ਜੀ?
ਨਹੀਂ ਜੀ, ਮੇਰੇ ਖਿਲਾਫ ਕੋਈ ਕੇਸ ਨਹੀਂ ਕੀਤਾ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਚਲੋ ਠੀਕ ਹੈ ਜੀ, ਤੁਹਾਡਾ ਪੱਖ ਆ ਗਿਆ, ਇਸੇ ਤਰ੍ਹਾਂ ਆਪਾਂ ਇਹਨੂੰ ਪੇਸ਼ ਕਰਾਂਗੇ ਜੀ। ਬਹੁਤ ਮਿਹਰਬਾਨੀ।
ਓਕੇ ਜੀ, ਓਕੇ।
ਓਕੇ ਓਕੇ ਜੀ।